ਬੰਦ ਕਰ ਲੈ ਇਹਨੂੰ।
ਹੁਣ ਬਹਿ ਕੇ ਫਿਰ ਖੜੀ ਹੋ, ਐਂ ਬੈਠ ਮੇਰੇ ਵਾਂਗੂ ਪੈਰ ਭਰ। ਸੱਤ ਚੌਂਕਿਆਂ ਦੇ ਅੰਦਰ ਇਹ ਸਿਰ ਦੁਖਦੇ ਦੀ ਵੀ ਗੋਲੀ ਖਾ ਲੈਣਗੇ, ਮੈਂ ਜ਼ਿੰਮੇਵਾਰ ਹੂੰ, ਪ੍ਰੋਪਰ ਤਰੀਕੇ ਨਾਲ ਇਲਾਜ ਕਰੂੰਗੀ। ਇੱਕ ਪਾਸੇ ਇੱਕ ਪਾਸੇ ਡਾਕਟਰ ਦੀ ਦਵਾਈ ਰੱਖ ਲਿਓ, ਇੱਕ ਪਾਸੇ ਇਸ ਤੁਹਾਨੂੰ ਰੱਖ ਲਿਓ, ਤੁਹਾਨੂੰ ਆਪ ਨਹੀਂ ਪਤਾ ਲੱਗ ਜੂ। ਖੜੇ ਹੋ ਜਾਓ। ਠੀਕ ਆ? ਅੱਜ ਤਾਂ ਥੋੜੀ ਜਿਹੀ ਦਵਾ ਲਾਈ ਆ, ਇਹ ਚੀਜ਼ ਪਾਸੇ ਕੀਤੀ ਆ। ਹੁਣ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਇੱਕ ਉਪਾਅ ਦੱਸਦਾ, ਉਹ ਤੁਸੀਂ ਘਰੇ ਜਾ ਕੇ ਕਰਿਓ, ਭੁੱਲ ਨਾ ਜਾਈਓ। ਗਿਆਰਾਂ ਕਿਲੋ ਕਣਕ ਲੈਣੀ ਆ। ਕਿੰਨੀ? ਗਿਆਰਾਂ ਕਿਲੋ। ਗਿਆਰਾਂ ਕਿਲੋ ਕਣਕ ਨੂੰ ਦਲੀਏ ਵਾਂਗੂ ਦਲਾ ਲੈਣਾ ਚੱਕੀ ਤੋਂ। ਢਾਈ ਕਿਲੋ ਉਹਦੇ ਵਿੱਚ ਪੁੱਤਰ ਗੁੜ ਪਾ ਲੈਣਾ। ਲੱਖਾਂ ਦੇ ਲੱਖ ਦਾ ਤੇ ਪੀਰ ਦਾ ਲੈ ਕੇ ਨਾਮ। ਇਹ ਮਾਤਾ ਦੇ ਸਿਰ ਤੋਂ ਸੱਤ ਵਾਰੀ ਵਾਰ ਕੇ ਜਿੱਥੇ ਤੁਸੀਂ ਜੋਤ ਬੱਤੀ ਕਰਦੇ ਆ ਉੱਥੇ ਰੱਖ ਦੇਣਾ। ਰੋਜ਼ ਸਵੇਰੇ ਉੱਠ ਕੇ ਤੁਸੀਂ ਨਿਰਣੇ ਕਾਲਜੇ ਨਹਾ ਕੇ ਇਸ਼ਨਾਨ ਕਰਕੇ ਸਵੇਰੇ ਦਸ ਵਜੇ ਤੋਂ ਪਹਿਲਾਂ ਉਹ ਕਣਕ ਚੱਕਣੀ ਹੈ, ਕਿਲੋ ਕੁ ਚੱਕ ਲੈਣੀ ਹਿਸਾਬ ਨਾਲ, ਵਿੱਚੋਂ ਤੇ ਦੋ ਡੱਲੀਆਂ ਡਾਲ ਲੈਣੀਆਂ, ਉਹ ਗਾਵਾਂ ਢੱਠੇ ਨੂੰ ਪਾ ਕੇ ਆਉਣਾ। ਜੇ ਅਵਾਰਾ ਮਿਲ ਗਏ ਬੈਟਰ ਆ, ਜੇ ਅਵਾਰਾ ਨਹੀਂ ਮਿਲਦੇ ਗੌਸ਼ਾਲਾ ਚ ਪਾਇਓ। ਇਹ ਤੁਸੀਂ ਗਿਆਰਾਂ ਦਿਨ ਲਗਾਤਾਰ ਮਾਤਾ ਤੋਂ ਸੇਵਾ ਕਰਨੀ ਹੈ। ਬੋਲੋ ਸੱਚੇ ਦਰਬਾਰ ਦੀ।
ਬੰਦ ਕਰ ਲੈ ਇਹਨੂੰ।
ਹੁਣ ਬਹਿ ਕੇ ਫਿਰ ਖੜੀ ਹੋ, ਐਂ ਬੈਠ ਮੇਰੇ ਵਾਂਗੂ ਪੈਰ ਭਰ। ਸੱਤ ਚੌਂਕਿਆਂ ਦੇ ਅੰਦਰ ਇਹ ਸਿਰ ਦੁਖਦੇ ਦੀ ਵੀ ਗੋਲੀ ਖਾ ਲੈਣਗੇ, ਮੈਂ ਜ਼ਿੰਮੇਵਾਰ ਹੂੰ, ਪ੍ਰੋਪਰ ਤਰੀਕੇ ਨਾਲ ਇਲਾਜ ਕਰੂੰਗੀ। ਇੱਕ ਪਾਸੇ ਇੱਕ ਪਾਸੇ ਡਾਕਟਰ ਦੀ ਦਵਾਈ ਰੱਖ ਲਿਓ, ਇੱਕ ਪਾਸੇ ਇਸ ਤੁਹਾਨੂੰ ਰੱਖ ਲਿਓ, ਤੁਹਾਨੂੰ ਆਪ ਨਹੀਂ ਪਤਾ ਲੱਗ ਜੂ। ਖੜੇ ਹੋ ਜਾਓ। ਠੀਕ ਆ? ਅੱਜ ਤਾਂ ਥੋੜੀ ਜਿਹੀ ਦਵਾ ਲਾਈ ਆ, ਇਹ ਚੀਜ਼ ਪਾਸੇ ਕੀਤੀ ਆ। ਹੁਣ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਇੱਕ ਉਪਾਅ ਦੱਸਦਾ, ਉਹ ਤੁਸੀਂ ਘਰੇ ਜਾ ਕੇ ਕਰਿਓ, ਭੁੱਲ ਨਾ ਜਾਈਓ। ਗਿਆਰਾਂ ਕਿਲੋ ਕਣਕ ਲੈਣੀ ਆ। ਕਿੰਨੀ? ਗਿਆਰਾਂ ਕਿਲੋ। ਗਿਆਰਾਂ ਕਿਲੋ ਕਣਕ ਨੂੰ ਦਲੀਏ ਵਾਂਗੂ ਦਲਾ ਲੈਣਾ ਚੱਕੀ ਤੋਂ ਢਾਈ ਕਿਲੋ ਉਹਦੇ ਵਿੱਚ ਪੁੱਤਰ ਗੁੜ ਪਾ ਲੈਣਾ। ਲੱਖਾਂ ਤੇ ਲੱਖ ਦਾ ਤੇ ਪੀਰ ਦਾ ਲੈ ਕੇ ਨਾਮ। ਇਹ ਮਾਤਾ ਦੇ ਸਿਰ ਤੋਂ ਸੱਤ ਵਾਰੀ ਵਾਰ ਕੇ ਜਿੱਥੇ ਤੁਸੀਂ ਜੋਤ ਬੱਤੀ ਕਰਦੇ ਆ, ਉੱਥੇ ਰੱਖ ਦੇਣਾ। ਰੋਜ਼ ਸਵੇਰੇ ਉੱਠ ਕੇ ਤੁਸੀਂ ਨਿਰਣੇ ਕਾਲਜੇ ਨਹਾ ਕੇ, ਇਸ਼ਨਾਨ ਕਰਕੇ, ਸਵੇਰੇ ਦਸ ਵਜੇ ਤੋਂ ਪਹਿਲਾਂ ਉਹ ਕਣਕ ਚੱਕਣੀ ਹੈ, ਕਿਲੋ ਕੁ ਚੱਕ ਲੈਣੀ ਹਿਸਾਬ ਨਾਲ, ਵਿੱਚੋਂ ਤੇ ਦੋ ਡੱਲੀਆਂ ਡਾਲ ਲੈਣੀਆਂ, ਉਹ ਗਾਵਾਂ ਢੱਠੇ ਨੂੰ ਪਾ ਕੇ ਆਉਣਾ। ਜੇ ਅਵਾਰਾ ਮਿਲ ਗਏ ਬੈਟਰ ਆ, ਜੇ ਅਵਾਰਾ ਨਹੀਂ ਮਿਲਦੇ ਗੌਸ਼ਾਲਾ ਚ ਪਾਇਓ। ਇਹ ਤੁਸੀਂ ਗਿਆਰਾਂ ਦਿਨ ਲਗਾਤਾਰ ਮਾਤਾ ਤੋਂ ਸੇਵਾ ਕਰਨੀ ਹੈ। ਬੋਲੋ ਸੱਚੇ ਦਰਬਾਰ ਦੀ।
ਬੰਦ ਕਰ ਲੈ ਇਹਨੂੰ।
ਹੁਣ ਬਹਿ ਕੇ ਫਿਰ ਖੜੀ ਹੋ, ਐਂ ਬੈਠ ਮੇਰੇ ਵਾਂਗੂ ਪੈਰ ਭਰ। ਸੱਤ ਚੌਂਕਿਆਂ ਦੇ ਅੰਦਰ ਇਹ ਸਿਰ ਦੁਖਦੇ ਦੀ ਵੀ ਗੋਲੀ ਖਾ ਲੈਣਗੇ, ਮੈਂ ਜ਼ਿੰਮੇਵਾਰ ਹੂੰ, ਪ੍ਰੋਪਰ ਤਰੀਕੇ ਨਾਲ ਇਲਾਜ ਕਰੂੰਗੀ।
ਇੱਕ ਮਿੰਟ ਪੁੱਤਰ।
ਇੱਕ ਪਾਸੇ ਇੱਕ ਪਾਸੇ ਡਾਕਟਰ ਦੀ ਦਵਾਈ ਰੱਖ ਲਿਓ, ਇੱਕ ਪਾਸੇ ਇਸ ਤੁਹਾਨੂੰ ਰੱਖ ਲਿਓ, ਤੁਹਾਨੂੰ ਆਪ ਨਹੀਂ ਪਤਾ ਲੱਗ ਜੂ। ਖੜੇ ਹੋ ਜਾਓ। ਠੀਕ ਆ, ਅੱਜ ਤਾਂ ਥੋੜੀ ਜਿਹੀ ਦਵਾ ਲਾਈ ਆ, ਇਹ ਚੀਜ਼ ਪਾਸੇ ਕੀਤੀ ਆ। ਹੁਣ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਇੱਕ ਉਪਾਅ ਦੱਸਦਾ, ਉਹ ਤੁਸੀਂ ਘਰੇ ਜਾ ਕੇ ਕਰਿਓ, ਭੁੱਲ ਨਾ ਜਾਈਓ। ਗਿਆਰਾਂ ਕਿਲੋ ਕਣਕ ਲੈਣੀ ਆ। ਕਿੰਨੀ? ਗਿਆਰਾਂ ਕਿਲੋ। ਗਿਆਰਾਂ ਕਿਲੋ ਕਣਕ ਨੂੰ ਦਲੀਏ ਵਾਂਗੂ ਦਲਾ ਲੈਣਾ ਚੱਕੀ ਤੋਂ। ਢਾਈ ਕਿਲੋ ਉਹਦੇ ਵਿੱਚ ਪੁੱਤਰ ਗੁੜ ਪਾ ਲੈਣਾ। ਲੱਖਾਂ ਤੇ ਲੱਖ ਦਾ ਤੇ ਪੀਰ ਦਾ ਲੈ ਕੇ ਨਾਮ। ਇਹ ਮਾਤਾ ਦੇ ਸਿਰ ਤੋਂ ਸੱਤ ਵਾਰੀ ਵਾਰ ਕੇ ਜਿੱਥੇ ਤੁਸੀਂ ਜੋਤ ਬੱਤੀ ਕਰਦੇ ਆ, ਉੱਥੇ ਰੱਖ ਦੇਣਾ। ਰੋਜ਼ ਸਵੇਰੇ ਉੱਠ ਕੇ ਤੁਸੀਂ ਨਿਰਣੇ ਕਾਲਜੇ ਨਹਾ ਕੇ, ਇਸ਼ਨਾਨ ਕਰਕੇ, ਸਵੇਰੇ ਦਸ ਵਜੇ ਤੋਂ ਪਹਿਲਾਂ ਉਹ ਕਣਕ ਚੱਕਣੀ ਹੈ, ਕਿਲੋ ਕੁ ਚੱਕ ਲੈਣੀ ਹਿਸਾਬ ਨਾਲ, ਵਿੱਚੋਂ ਤੇ ਦੋ ਡੱਲੀਆਂ ਡਾਲ ਲੈਣੀਆਂ, ਉਹ ਗਾਵਾਂ ਢੱਠੇ ਨੂੰ ਪਾ ਕੇ ਆਉਣਾ। ਜੇ ਅਵਾਰਾ ਮਿਲ ਗਏ ਬੈਟਰ ਆ, ਜੇ ਅਵਾਰਾ ਨਹੀਂ ਮਿਲਦੇ ਗੌਸ਼ਾਲਾ ਚ ਪਾਇਓ। ਇਹ ਤੁਸੀਂ ਗਿਆਰਾਂ ਦਿਨ ਲਗਾਤਾਰ ਮਾਤਾ ਤੋਂ ਸੇਵਾ ਕਰਨੀ ਹੈ। ਬੋਲੋ ਸੱਚੇ ਦਰਬਾਰ ਦੀ।
ਬੰਦ ਕਰ ਲੈ ਇਹਨੂੰ।
ਹੁਣ ਬਹਿ ਕੇ ਫਿਰ ਖੜੀ ਹੋ, ਐਂ ਬੈਠ ਮੇਰੇ ਵਾਂਗੂ ਪੈਰ ਭਰ। ਸੱਤ ਚੌਂਕਿਆਂ ਦੇ ਅੰਦਰ ਇਹ ਸਿਰ ਦੁਖਦੇ ਦੀ ਵੀ ਗੋਲੀ ਖਾ ਲੈਣਗੇ, ਮੈਂ ਜ਼ਿੰਮੇਵਾਰ ਹੂੰ, ਪ੍ਰੋਪਰ ਤਰੀਕੇ ਨਾਲ ਇਲਾਜ ਕਰੂੰਗੀ।
ਇੱਕ ਮਿੰਟ ਪੁੱਤਰ।
ਇੱਕ ਪਾਸੇ ਇੱਕ ਪਾਸੇ ਡਾਕਟਰ ਦੀ ਦਵਾਈ ਰੱਖ ਲਿਓ, ਇੱਕ ਪਾਸੇ ਇਸ ਤੁਹਾਨੂੰ ਰੱਖ ਲਿਓ, ਤੁਹਾਨੂੰ ਆਪ ਨਹੀਂ ਪਤਾ ਲੱਗ ਜੂ। ਖੜੇ ਹੋ ਜਾਓ।
ਠੀਕ ਆ, ਅੱਜ ਤਾਂ ਥੋੜੀ ਜਿਹੀ ਦੁਆ ਲਾਈ ਆ, ਇਹ ਚੀਜ਼ ਪਾਸੇ ਕੀਤੀ ਆ। ਹੁਣ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਕੋਈ ਉਪਾਅ ਦੱਸਦਾ, ਉਹ ਤੁਸੀਂ ਘਰੇ ਜਾ ਕੇ ਕਰਿਓ, ਭੁੱਲ ਨਾ ਜਾਈਓ। ਗਿਆਰਾਂ ਕਿਲੋ ਕਣਕ ਲੈਣੀ ਆ। ਕਿੰਨੀ? ਗਿਆਰਾਂ ਕਿਲੋ। ਗਿਆਰਾਂ ਕਿਲੋ ਕਣਕ ਨੂੰ ਦਲੀਏ ਵਾਂਗੂ ਦਲਾ ਲੈਣਾ ਚੱਕੀ ਤੋਂ। ਢਾਈ ਕਿਲੋ ਉਹਦੇ ਵਿੱਚ ਪੁੱਤਰ ਗੁੜ ਪਾ ਲੈਣਾ। ਲੱਖਾਂ ਦੇ ਲੱਖ ਦਾ ਤੇ ਪੀਰ ਦਾ ਲੈ ਕੇ ਨਾਮ। ਇਹ ਮਾਤਾ ਦੇ ਸਿਰ ਤੋਂ ਸੱਤ ਵਾਰੀ ਵਾਰ ਕੇ ਜਿੱਥੇ ਤੁਸੀਂ ਜੋਤ ਬੱਤੀ ਕਰਦੇ ਆ ਉੱਥੇ ਰੱਖ ਦੇਣਾ। ਰੋਜ਼ ਸਵੇਰੇ ਉੱਠ ਕੇ ਤੁਸੀਂ ਨਿਰਣੇ ਕਾਲਜੇ ਨਹਾ ਕੇ ਇਸ਼ਨਾਨ ਕਰਕੇ ਸਵੇਰੇ ਦਸ ਵਜੇ ਤੋਂ ਪਹਿਲਾਂ ਉਹ ਕਣਕ ਚੱਕਣੀ ਹੈ, ਕਿਲੋ ਕੁ ਚੱਕ ਲੈਣੀ ਹਿਸਾਬ ਨਾਲ, ਵਿੱਚੋਂ ਤੇ ਦੋ ਡੱਲੀਆਂ ਡਾਲ ਲੈਣੀਆਂ, ਉਹ ਗਾਵਾਂ ਢੱਠੇ ਨੂੰ ਪਾ ਕੇ ਆਉਣਾ। ਜੇ ਅਵਾਰਾ ਮਿਲ ਗਏ ਬੈਟਰ ਆ, ਜੇ ਅਵਾਰਾ ਨਹੀਂ ਮਿਲਦੇ ਗੌਸ਼ਾਲਾ ਚ ਪਾਇਓ। ਇਹ ਤੁਸੀਂ ਗਿਆਰਾਂ ਦਿਨ ਲਗਾਤਾਰ ਮਾਤਾ ਤੋਂ ਸੇਵਾ ਕਰਨੀ ਹੈ। ਬੋਲੋ ਸੱਚੇ ਦਰਬਾਰ ਕੀ।